ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਵਿੱਚ zinc ਤੱਤ ਨੂੰ ਲੈ ਕੇ ਹਰ ਰੋਜ਼ ਕਾਫੀ ਵੀਡੀਓ ਵਗੈਰਾ ਆ ਰਹੀਆਂ ਹੈਗੀਆਂ ਨੇ। ਕੋਈ ਕਿਸੇ zinc ਦੀ ਪ੍ਰਮੋਸ਼ਨ ਕਰੀ ਜਾਂਦਾ ਹੈਗਾ, ਕੋਈ ਕਿਸੇ zinc ਦੀ ਪ੍ਰਮੋਸ਼ਨ ਕਰੀ ਜਾਂਦਾ ਹੈਗਾ, ਪਰ ਕੋਈ ਇਹ ਨਹੀਂ ਦੱਸ ਰਿਹਾ ਹੈਗਾ ਵੀ ਸ਼ੁੱਧ zinc ਤੱਤ ਝੋਨੇ ਦੀ ਫਸਲ ਨੂੰ ਕਿੰਨਾ ਦੇਣਾ ਬੜਾ ਜ਼ਰੂਰੀ ਹੈਗਾ। ਅਤੇ ਜਿਹੜੀ ਲੁਧਿਆਣਾ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈਗੀ ਜਾਂ ਖੇਤੀਬਾੜੀ ਮਾਹਰ ਸਿਫਾਰਸ਼ ਕਰਦੇ ਹੈਗੇ ਆ, ਉਹ 33% ਜਾਂ 21% zinc ਨੂੰ ਹੀ ਸਿਫਾਰਸ਼ ਕਰਦੇ ਹੈਗੇ ਆ। ਠੀਕ ਹੈ, ਮੈਂ ਵੀ ਤੁਹਾਨੂੰ ਇੱਥੇ 21% ਜਾਂ 33% zinc ਹੀ ਸਿਫਾਰਸ਼ ਕਰੂੰਗਾ, ਪਰ ਉਸ ਤੋਂ ਪਹਿਲਾਂ ਆਪਾਂ ਨੂੰ ਇਹ ਜਾਣਨਾ ਬੜਾ ਜ਼ਰੂਰੀ ਹੈ ਚੰਗਾ ਝਾੜ ਲੈਣ ਦੇ ਲਈ ਵੀ ਸ਼ੁੱਧ zinc ਤੱਤ ਹੈ ਜਿਹੜਾ ਆਪਾਂ ਨੂੰ ਇੱਕ ਕਿੱਲੇ ਦੇ ਵਿੱਚੋਂ, ਚਾਹੇ ਤੁਸੀਂ 25 ਕੁਇੰਟਲ ਝੋਨਾ ਲੈਂਦੇ ਹੋ, ਚਾਹੇ ਤੁਸੀਂ 30 ਕੁਇੰਟਲ ਝੋਨਾ ਲੈਂਦੇ ਹੋ, ਸ਼ੁੱਧ zinc ਤੱਤ ਪੂਰਾ ਕਰਨਾ ਵੀ ਬੜਾ ਜ਼ਰੂਰੀ ਹੈਗਾ। ਠੀਕ ਆ, ਕੁਛ ਕੁ ਯੂਨੀਵਰਸਿਟੀਆਂ ਦਾ ਕਹਿਣਾ ਹੈਗਾ, ਜਿਵੇਂ ਤਾਮਿਲਨਾਡੂ ਯੂਨੀਵਰਸਿਟੀ ਹੈਗੀ, ਉਹਨਾਂ ਦਾ ਕਹਿਣਾ ਹੈਗਾ ਵੀ ਜੇ 3 ਟਨ ਝੋਨਾ ਪੈਦਾ ਕਰਦਾ, 3 ਟਨ ਦੇ 30 ਕੁਇੰਟਲ ਬਣਦੇ ਆ, ਤਾਂ ਇੱਕ ਕਿੱਲੇ ਦੇ ਵਿੱਚ 1 ਟਨ ਝੋਨਾ ਪੈਦਾ ਕਰਨ ਦੇ ਲਈ, 1 ਟਨ ਕਿੱਲੇ ਦੇ ਵਿੱਚ 3 ਟਨ ਝੋਨਾ ਹੁੰਦਾ ਨਾ, ਘੱਟੋ ਘੱਟ 1 ਟਨ ਜੇ ਝੋਨਾ ਪੈਦਾ ਕਰਦੇ ਆਪਾਂ, 1 ਟਨ ਝੋਨਾ ਪੈਦਾ ਕਰਨ ਦੇ ਲਈ ਉਹਦੇ ਵਿੱਚ 30 ਤੋਂ 40 ਗ੍ਰਾਮ zinc ਤੱਤ ਹੋਣਾ ਬੜਾ ਜ਼ਰੂਰੀ। ਕਹਿਣ ਦਾ ਮਤਲਬ ਜੇ 3 ਟਨ ਝੋਨਾ ਪੈਦਾ ਹੁੰਦਾ ਤਾਂ 90 ਗ੍ਰਾਮ ਤੋਂ ਲੈ ਕੇ 120 ਗ੍ਰਾਮ ਸ਼ੁੱਧ zinc ਤੱਤ ਹੋਣਾ ਬੜਾ ਜ਼ਰੂਰੀ ਹੈ। ਅਤੇ ਆਪਣੀ ਲੁਧਿਆਣਾ ਯੂਨੀਵਰਸਿਟੀ ਕਹਿੰਦੀ ਹੈਗੀ ਹੈ ਵੀ ਕਹਿੰਦੇ ਇਹ ਵੀ 200 ਤੋਂ ਲੈ ਕੇ 250 ਗ੍ਰਾਮ ਤੱਕ zinc, ਸ਼ੁੱਧ zinc ਤੱਤ ਹੋਣਾ ਬੜਾ ਜ਼ਰੂਰੀ ਹੈ। ਠੀਕ ਹੈ, ਤੁਹਾਡੇ ਖੇਤ ਦੇ ਵਿੱਚ ਕੋਈ ਵੀ zinc ਵਰਤ ਰਹੇ ਹੈਗੇ ਹੋ, ਜੇ ਤੁਸੀਂ 75 ਮਣ ਝਾੜ ਲੈਣ ਦੀ ਆਸ ਰੱਖਦੇ ਹੈਗੇ ਹੋ, ਠੀਕ ਹੈ, ਫਿਰ ਜਿਹੜਾ ਤੁਹਾਨੂੰ 150 ਗ੍ਰਾਮ zinc ਹੋਣੀ ਬੜੀ ਜ਼ਰੂਰੀ ਹੈ, ਸ਼ੁੱਧ zinc ਤੱਤ। ਜੇ ਤੁਸੀਂ 100 ਮਣ ਝਾੜ ਦੀ ਆਸ ਰੱਖੀ ਹੈ, 90 ਮਣ ਝਾੜ ਦੀ ਆਸ ਰੱਖੀ ਹੈ, ਤਾਂ 180 ਤੋਂ ਲੈ ਕੇ 200 ਗ੍ਰਾਮ ਸ਼ੁੱਧ zinc ਤੱਤ ਪੂਰਾ ਕਰਨਾ ਬੜਾ ਜ਼ਰੂਰੀ ਹੈ। ਪਰ ਕੋਈ ਮਾਂ ਦਾ ਪੁੱਤ ਇਹੀ ਨਹੀਂ ਦੱਸੀ ਜਾਂਦਾ ਵੀ ਚਾਹੇ ਤੁਸੀਂ 33 ਵਰਤ ਲਓ, ਭਾਵੇਂ ਤੁਸੀਂ 21 ਵਰਤ ਲਓ, ਵੀ ਤੁਹਾਨੂੰ ਇਹਦੇ ਵਿੱਚੋਂ ਕਿੰਨੇ ਕਿਲੋ zinc ਦੇ ਵਿੱਚੋਂ ਤੁਹਾਨੂੰ ਕਿੰਨੇ ਗ੍ਰਾਮ ਸ਼ੁੱਧ zinc ਮਿਲਣੀ ਹੈ। ਠੀਕ ਹੈ, ਮੈਂ ਦੇਖੋ ਇਹ ਨਹੀਂ ਕਹਿੰਦਾ ਚਾਹੇ ਕੋਈ ਕੰਪਨੀ ਕੋਈ ਆਪਦੇ ਪ੍ਰੋਡਕਟ ਦੀ ਪ੍ਰਮੋਸ਼ਨ ਕਰਵਾਈ ਹੈ ਜਾਂ ਮੇਰੇ ਵਰਗਾ ਕੋਈ ਪ੍ਰਮੋਸ਼ਨ ਕਰ ਰਿਹਾ ਹੈਗਾ, ਪਰ ਸਹੀ ਚੀਜ਼ ਦੱਸ ਦਿਆ ਕਰੋ, ਜ਼ਿਮੀਂਦਾਰ ਦਾ ਫਾਇਦਾ ਹੋ ਜੇ, ਐਵੇਂ ਆਪਦੇ ਪੈਸੇ ਵੱਢਣ ਤੱਕ ਮਤਲਬ ਨਾ ਰੱਖਿਆ ਕਰੋ। ਹੁਣ ਜੇ ਕਿਸਾਨ ਭਰਾ 33% zinc ਵਰਤਦਾ, ਚਾਹੇ 21% ਵਰਤਦਾ, ਚਾਹੇ 39.5 ਵਰਤਦਾ, ਚਾਹੇ 12% zinc ਵਰਤਦਾ, ਠੀਕ ਹੈ, ਸ਼ੁੱਧ zinc ਤੱਤ ਹੈ ਜਿਹੜਾ 150 ਤੋਂ ਲੈ ਕੇ 200 ਗ੍ਰਾਮ ਕਿਵੇਂ ਮਿਲੂਗਾ? ਜੇ ਤੁਸੀਂ 21% zinc 10 kilo ਵਰਤਦੇ ਹੈਗੇ ਹੋ ਤਾਂ ਤੁਹਾਨੂੰ 2 ਕਿਲੋ 100 ਗ੍ਰਾਮ zinc ਮਿਲ ਗਈ, 2 ਕਿਲੋ 100 ਗ੍ਰਾਮ zinc ਮਿਲਣੀ ਹੈਗੀ ਆ। ਜੇ ਤੁਸੀਂ 33% 7 ਕਿਲੋ zinc ਵਰਤਦੇ ਹੋ ਤਾਂ ਤੁਹਾਨੂੰ 2 ਕਿਲੋ 300 ਗ੍ਰਾਮ zinc ਮਿਲ ਰਹੀ ਹੈਗੀ, ਚਾਹੀਦੀ ਆਪਾਂ ਨੂੰ 200 ਗ੍ਰਾਮ ਹੈਗੀ ਹੈ। ਬਾਕੀ ਜਿਹੜਾ ਹੁੰਦਾ ਇਹ ਜ਼ਮੀਨ ਦੇ ਵਿੱਚ ਜਾ ਕੇ ਪੱਥਰ ਬਣ ਜਾਂਦਾ ਹੈਗਾ। ਜਿਵੇਂ ਫਾਸਫੋਰਸ ਪਿਆ ਰਹਿੰਦਾ ਹੈਗਾ, ਇਹ ਵੀ ਸਾਲ ਭਰ ਸਾਲ ਪਿਆ ਰਹਿੰਦਾ ਹੈਗਾ। ਲੁਧਿਆਣਾ ਯੂਨੀਵਰਸਿਟੀ ਕਹਿੰਦੀ ਹੈਗੀ ਆ ਵੀ ਪੂਰੇ ਸਾਲ ਦੀ zinc ਤੁਸੀਂ 21% 25 ਕਿਲੋ ਪਾ ਸਕਦੇ ਹੋ ਅਤੇ ਪੂਰੇ ਸਾਲ ਦੀ 33% zinc ਤੁਸੀਂ 15 ਕਿਲੋ, 16 ਕਿਲੋ, 17 ਕਿਲੋ ਤੱਕ ਵੀ ਜਿਹੜੀ ਤੁਸੀਂ ਜ਼ਮੀਨ ਦੇ ਵਿੱਚ ਵਰਤ ਸਕਦੇ ਹੋ, ਕਿ ਤੁਹਾਨੂੰ ਇਕੱਲੀ ਝੋਨੇ 'ਚ ਪਾ ਕੇ ਕਣਕ 'ਚ ਵੀ ਪਾਉਣ ਦੀ ਜਿਹੜੀ ਅੱਗੇ ਨਾ ਲੋੜ ਪਵੇ। ਫਿਰ ਵੀ ਕਈ ਵਾਰ zinc ਦੀ ਕਮੀ ਆਈ ਹੀ ਜਾਂਦੀ ਹੈ, ਹੈ ਨਾ। ਜੇ ਆਪਾਂ 10 ਕਿਲੋ ਪਾ ਲਈ ਚਾਹੇ 7 ਕਿਲੋ ਪਾ ਲਈ, zinc ਦੀ ਕਮੀ ਫਿਰ ਵੀ ਆ ਜਾਂਦੀ। ਕਈ ਪਤਾ ਆਪਾਂ zinc ਪਾਉਣ ਤੋਂ ਬਾਅਦ ਜ਼ਮੀਨ ਨੂੰ ਹਵਾ ਹੀ ਨਹੀਂ ਲਵਾਉਂਦੇ, ਜ਼ਮੀਨ ਦੇ ਵਿੱਚ ਨਮੀ ਜਿਹੜੀ ਹਵਾ ਹੈਗੀ ਹੈ ਉਹ ਐਂਟਰੀ ਨਹੀਂ ਹੋਣ ਦਿੰਦੇ, ਜ਼ਮੀਨ ਨੂੰ ਪਾਣੀ ਦੇ ਨਾਲ ਨੱਕੋ ਨੱਕ ਭਰ ਕੇ ਰੱਖਦੇ ਹੈਗੇ ਆ, ਠੀਕ ਹੈ। zinc ਦੀ ਕਮੀ ਤਾਂ ਹੀ ਪਿੱਛੋਂ ਜਾ ਕੇ ਆ ਜਾਂਦੀ ਹੈ। ਪਰ ਹੁਣ ਤੁਸੀਂ 33 ਵਰਤ ਰਹੇ ਹੋ ਜਾਂ 21 ਵਰਤ ਰਹੇ ਹੋ, ਚਾਹੀਦੀ 200 ਗ੍ਰਾਮ zinc ਹੈਗੀ ਹੈ। ਜੇ ਆਪਾਂ 21% ਵਰਤ ਲਈ 10 ਕਿਲੋ ਤਾਂ ਆਪਾਂ 2 ਕਿਲੋ 100 ਗ੍ਰਾਮ zinc ਸ਼ੁੱਧ zinc ਤੱਤ ਲੈ ਗਏ। ਜੇ ਆਪਾਂ 33% 7 ਕਿਲੋ ਵਰਤ ਲਈ 3 ਕਿਲੋ 300 ਗ੍ਰਾਮ ਲੱਗਣੀ, 150 ਤੋਂ 200 ਗ੍ਰਾਮ ਸ਼ੁੱਧ zinc ਆਪਾਂ ਨੂੰ ਮਿਲਣੀ ਹੈਗੀ ਹੈ। ਬਾਕੀ zinc ਹੁੰਦੀ ਜਿਹੜੀ ਅਗਲੀ ਜ਼ਮੀਨ ਦੇ ਵਿੱਚ, ਅਗਲੀ ਫਸਲ ਦੇ ਵਿੱਚ ਆਪਾਂ ਨੂੰ ਜਾ ਕੇ ਜਿਹੜੀ ਹੈਲਪ ਕਰ ਦਿੰਦੀ ਹੈਗੀ। ਕੁਛ ਕੁ ਇਹ ਜ਼ਮੀਨ ਦੇ ਵਿੱਚ ਪੱਥਰ ਬਣ ਜਾਂਦਾ ਹੈਗਾ, ਠੀਕ ਹੈ। ਜੇ ਤੁਸੀਂ 12% zinc ਚਿਲੇਟਡ zinc ਹੈ, ਕਿਸਾਨ ਭਰਾ ਕਰਦੇ ਆ ਪਾਈਆ ਪਾ ਲੈਂਦੇ ਆ। ਜੇ ਤੁਸੀਂ ਪਾਈਆ ਉਹ ਵਰਤ ਲਈ, ਉਹ ਤੁਹਾਨੂੰ 30 ਗ੍ਰਾਮ ਹੀ zinc ਮਿਲ ਗਈ। 100 ਗ੍ਰਾਮ ਜੇ ਤੁਸੀਂ ਚਿਲੇਟਡ zinc ਵਰਤੀ, ਉਹਦੇ ਵਿੱਚ ਤੁਹਾਨੂੰ 12 ਗ੍ਰਾਮ ਸ਼ੁੱਧ zinc ਮਿਲ ਗਈ। ਜੇ ਤੁਸੀਂ 100 ਗ੍ਰਾਮ ਉਹਦੇ 'ਚ ਹੋਰ ਪਾ ਲਈ, ਫਿਰ ਤੁਹਾਨੂੰ 24 ਗ੍ਰਾਮ ਮਿਲ ਗਈ, ਠੀਕ ਹੈ। ਜੇ ਤੁਸੀਂ 250 ਗ੍ਰਾਮ ਕਰ ਲਈ ਤਾਂ ਤੁਹਾਡੀ ਪੂਰੀ 30 ਗ੍ਰਾਮ zinc ਹੋ ਗਈ। ਚਾਹੀਦੀ ਆਪਾਂ ਨੂੰ 200 ਤੋਂ 250 ਹੈ, ਫਿਰ ਆਪਾਂ ਇਹ ਪਾਈਆ zinc ਪਾ ਕੇ ਕਿੱਥੋਂ ਦਾ ਤੀਰ ਮਾਰ ਲਾਂਗੇ। ਮਿਕਸਚਰ zinc ਪਾਈ ਜਾਂਦੇ ਹਾਂ, ਉਹਦੇ ਵਿੱਚ 7% ਹੀ ਹੈ, ਉਹ ਵੀ 5 ਕਿਲੋ ਪਾ ਕੇ। ਇਕੱਲਾ ਇਹ ਵੀ ਨਾ ਦੇਖੋ ਵੀ ਚਾਹੇ 5 ਕਿਲੋ ਥੈਲੀ ਹੈ ਚਾਹੇ 10 ਕਿਲੋ ਥੈਲੀ ਹੈ, ਦੇਖੋ ਵੀ ਉਹਦੇ ਵਿੱਚ ਕਿੰਨੇ ਪਰਸੈਂਟ zinc ਹੈਗੀ ਹੈ ਅਤੇ ਕਿੰਨੀ zinc ਪਾਉਣ ਦੇ ਨਾਲ ਆਪਣਾ ਫਾਇਦਾ ਹੋਣਾ। ਕਈ ਵਾਰ ਇਹ ਨਹੀਂ ਹੁੰਦਾ ਵੀ ਸ਼ੁੱਧ zinc, ਮੰਨ ਲਓ ਜੇ ਹੁਣ ਆਪਾਂ ਹੈ ਨਾ 33% zinc ਹੀ ਹੈ, ਜੇ ਮੇਰੇ ਦੱਸਣ ਮੁਤਾਬਕ ਤੁਸੀਂ ਪਰਸੈਂਟੇਜ ਕੱਢ ਲਈ ਵੀ ਆਪਾਂ ਨੂੰ 200 ਤੋਂ 250 ਗ੍ਰਾਮ ਚਾਹੀਦਾ, ਵੀ ਆਪਾਂ ਨੂੰ ਤਾਂ ਇੰਨੀ ਪਾਉਣ ਦੀ ਲੋੜ ਹੀ ਨਹੀਂ। ਜੇ ਤੁਸੀਂ ਸ਼ੁੱਧ zinc 200 ਗ੍ਰਾਮ ਦੇ ਹਿਸਾਬ ਦੇ ਨਾਲ ਪਾ ਲਈ, ਬੂਟਾ 200 ਦੀ 200 ਨਹੀਂ ਲੈਂਦਾ। ਜੇ ਤੁਸੀਂ 33% 5 ਕਿਲੋ ਪਾ ਲਈ ਤਾਂ ਵੀ ਉਹਨੇ 200 250 ਗ੍ਰਾਮ zinc ਸ਼ੁੱਧ zinc ਤੱਤ ਲੈਣਾ ਹੈਗਾ, ਠੀਕ ਹੈ। ਜੇ ਤੁਸੀਂ ਆਸ ਰੱਖਦੇ ਹੋ ਵੀ ਸਾਡੇ ਝਾੜ 75 ਮਣ 80 ਮਣ ਹੁੰਦਾ, ਤਾਂ 150 ਗ੍ਰਾਮ ਤੋਂ ਲੈ ਕੇ 180 ਗ੍ਰਾਮ ਤੱਕ ਸ਼ੁੱਧ zinc ਮਿਲ ਜੂਗੀ, ਠੀਕ ਹੈ। ਪਾਓ ਜਿਹੜੀ ਮਰਜ਼ੀ, ਮੈਂ ਤਾਂ ਕਹਿੰਦਾ ਵੀ 33 ਤੇ 21 ਹੀ ਪਾਓ, ਚਾਹੇ 5 ਕਿਲੋ ਪਾ ਲਓ ਚਾਹੇ 10 ਕਿਲੋ ਪਾ ਲਓ। ਵਧੀਆ ਕੰਪਨੀ ਦੀ zinc ਲੈ ਲਓ, ਸਸਤਾ zinc ਨਾ ਲਓ। ਅਤੇ ਸਸਤੇ zinc ਨੇ ਤੁਹਾਡੇ ਖੇਤ ਦੇ ਵਿੱਚ ਕੰਮ ਨਹੀਂ ਕਰਨਾ। ਫਿਰ ਤੁਸੀਂ ਕਹੋਗੇ ਵੀ ਬਾਈ ਸਾਡੇ zinc ਦੀ ਕਮੀ ਆ ਗਈ। ਅਤੇ zinc ਕਿੰਨੇ ਦਿਨਾਂ 'ਤੇ ਪਾਉਣੀ ਹੈ, ਇਹਦੀ ਵੀ ਵੀਡੀਓ ਆਪਾਂ ਕੱਲ੍ਹ ਤੱਕ ਜਿਹੜੀ ਕਿਸਾਨਾਂ ਦੇ ਰੂਬਰੂ ਕਰ ਦਿਆਂਗੇ। ਅਤੇ 10 ਦਿਨ 'ਤੇ zinc ਪਾਉਣ ਦਾ ਕੀ ਫਾਇਦਾ ਅਤੇ 15 ਦਿਨ 'ਤੇ zinc ਜੇ ਆਪਾਂ ਵਰਤਦੇ ਹੈਗਾ ਤਾਂ ਕੀ ਫਾਇਦਾ, ਇਹਦੀ ਅੱਗੇ ਕਮੀ ਕਿਉਂ ਆਉਂਦੀ ਹੈਗੀ ਆ, ਠੀਕ ਹੈ। ਹੱਦੋਂ ਵੱਧ ਆਪਾਂ ਖਾਦਾਂ ਪਾਉਂਦੇ, ਉਹਨਾਂ ਦਾ ਆਪਾਂ ਨੂੰ ਕੀ ਨੁਕਸਾਨ ਹੈਗਾ, ਠੀਕ।